ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ Malerkotla Seed Store, Mullanpur ਦਾਖਾ, ਜ਼ਿਲ੍ਹਾ ਲੁਧਿਆਣਾ ਤੋਂ। ਅੱਜ ਅਸੀਂ ਆਪਣੇ ਫਾਰਮ ਦੇ ਵਿੱਚ ਹੀ ਖੜੇ ਹੋਏ ਹਾਂ ਔਰ ਬਹੁਤ ਵਧੀਆ F1 ਇੰਦਰਾ ਸ਼ਿਮਲਾ ਮਿਰਚ ਸਾਡੇ ਲੱਗੀ ਹੋਈ ਹੈ ਜੀ। ਔਰ ਮੇਰਾ ਤਾਂ ਦੇਖ ਕੇ ਹੀ ਮਨ ਖੁਸ਼ ਹੋਇਆ, ਕਿਉਂਕਿ ਗ੍ਰੀਨ ਗ੍ਰੀਨ ਬਹੁਤ ਵਧੀਆ ਹੋਈ ਹੋਈ ਆ। USA technology ਨਾਲ ਸੋਧਿਆ ਹੋਇਆ ਬੀਜ ਆ ਇਹ ਸਾਡਾ, ਜਿਹੜਾ ਮਤਲਬ ਜੋ ਇਹ ਬਿਜਾਈ ਕੀਤੀ ਹੋਈ ਆ, ਉਹ ਵੀ ਸਾਡੀ ਇਹ ਮਸ਼ੀਨ ਨਾਲ ਹੋਈ ਹੋਈ ਆ। ਬਾਕੀ ਜੋ ਵੀ ਤਕਨੀਕੀ ਜਾਣਕਾਰੀ ਆ, ਅਸੀਂ ਸਾਡੇ ਸਰ ਲਾਲੀ ਜੀ ਤੋਂ ਪੁੱਛਾਂਗੇ। ਹਾਂਜੀ ਸਰ ਜੀ।
ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। ਮੇਰਾ ਨਾਮ ਫਕੀਰ ਮੁਹੰਮਦ ਥਿੰਦ ਲਾਲੀ ਜੀ, Malerkotla Seed Store Mullanpur ਤੋਂ। ਅੱਜ ਹੀ ਅਸੀਂ ਆਪਣੇ ਫਾਰਮ ਤੇ ਖੜੇ ਆ, ਸ਼ਿਮਲਾ ਮਿਰਚ ਦੀ ਤੁਹਾਨੂੰ ਪਨੀਰੀ ਦਿਖਾ ਰਹੇ ਹਾਂ ਜੋ ਕਿ ਮਸ਼ੀਨ ਨਾਲ ਬਿਜਾਈ ਕੀਤੀ ਹੁੰਦੀ ਹੈ।
ਜੀ।
ਇੱਕ ਇੱਕ ਬੂਟਾ ਪੂਰੇ ਏਅਰ ਕ੍ਰਾਸ ਹੁੰਦਾ ਹੈ।
ਜੀ।
ਔਰ ਜਿੰਨਾ ਬੂਟਾ ਮੋਟਾ ਹੋਊਗਾ, ਉਹਦੀ ਜੜ ਦਾ ਵਿਕਾਸ ਜ਼ਿਆਦਾ ਹੋਊਗਾ, ਓਨਾ ਹੀ ਬੂਟਾ ਅੱਗੇ ਵਧਣ ਫੁੱਲਣ ਦੇ ਵਿੱਚ ਵਧੀਆ ਹੁੰਦਾ। ਜਿੰਨਾ ਪਨੀਰੀ ਦੇ ਵਿੱਚ ਹੁੰਦੜ ਹੇਲ ਹੋਊਗੀ, ਅੱਗੇ ਉਹਦੀ ਫਸਲ ਵੀ ਜਿਹੜੀ ਹੈਗੀ ਨਾ ਜ਼ਿਆਦਾ ਵਧੀਆ ਹੋਊਗੀ, ਹੁੰਦੜ ਹੇਲ ਹੋਊਗੀ। ਜੇ ਫਸਲ ਤੁਹਾਡੀ ਹੁੰਦੜ ਹੇਲ ਆ ਤਾਂ ਤੁਹਾਡਾ ਫਲ ਵੀ ਜ਼ਿਆਦਾ ਵਧੀਆ ਮੋਟਾ ਆਊਗਾ।
ਜੀ। ਜੀ।
ਜੇ ਆਪਣੀ ਪਨੀਰੀ ਕਮਜ਼ੋਰ ਆ ਤਾਂ ਬੂਟਾ ਵੀ ਵਧਣ ਫੁੱਲਣ ਦੇ ਵਿੱਚ ਵਧੀਆ।
ਵੈਸੇ ਪਲਾਂਟ ਆ ਜਿਹੜਾ ਸਰ, ਬਹੁਤ ਵਧੀਆ ਹੋਇਆ ਹੋਇਆ ਜੀ ਪਲਾਂਟ।
ਕਿਸਾਨ ਵੀਰਾਂ ਨੂੰ ਮੈਂ ਬੂਟੇ ਦੀ ਜੜ ਪੱਟ ਕੇ ਦਿਖਾ ਰਿਹਾ।
ਜੀ।
ਜੇ ਬੂਟੇ ਦਾ ਜੜ ਦਾ ਵਿਕਾਸ ਬਹੁਤ ਵਧੀਆ। ਰਾਜੇ, ਉਂਗਲਾਂ ਪਾ ਕੇ ਮਿੱਟੀ ਕੱਢ ਕੇ ਬੂਟੇ ਦੀ ਜੜ ਕੱਢ ਕੇ ਦਿਖਾਓ, ਬੂਟੇ ਦੀ ਜੜ ਕਿੰਨੀ ਵਧੀਆ। ਆਲੇ ਦੁਆਲੇ ਪੱਟ ਲਾ। ਬਸ ਬਸ, ਇੱਕ ਬਹੁਤ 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 ਬਹੁਤ। ਆ ਲਓ ਜੀ, ਇਹ ਆਪਣਾ ਬੂਟਾ ਹੈ ਜੀ। ਇਹਦੀ ਜੜ੍ਹਾਂ ਦਾ ਵਿਕਾਸ ਦੇਖੋ ਕਿੰਨਾ ਵਧੀਆ ਆ ਰਿਹਾ। ਮੈਂ ਇਹਦੇ ਨਾਲੋਂ ਮਿੱਟੀ ਝਾੜ ਝਾੜ ਕੇ ਦਿਖਾ ਰਿਹਾ। ਜਿਹੜਾ ਕਿ ਆਮ ਬੂਟਾ ਲੈਂਦੇ ਹੋ, ਬੂਟੇ ਦੀ ਜੜ ਹੀ ਨਹੀਂ ਹੁੰਦੀ ਜੀ। ਹੱਥ ਤੇ ਰੱਖੋ ਰਾਜੇ। ਆ ਲਓ ਜੀ, ਬੂਟੇ ਦਾ ਮੋਟਾਪਨ ਵੀ ਦੇਖੋ, ਬੂਟੇ ਦੇ ਜੜ੍ਹਾਂ ਦਾ ਵਿਕਾਸ ਵੀ ਦੇਖੋ। ਜਿੰਨਾ ਬੂਟੇ ਦੀ ਜੜ੍ਹਾਂ ਦਾ ਵਿਕਾਸ ਜ਼ਿਆਦਾ ਵਧੀਆ ਹੁੰਦਾ, ਉਨਾ ਹੀ ਉਹ ਬੂਟਾ ਖੁਰਾਕ ਜਲਦੀ ਆਪਣੇ ਖੇਤ ਦੇ ਵਿੱਚ ਖਾਊਗਾ। ਜਿੰਨਾ ਜੜ ਵਧੀਆ ਹੋਣ ਕਰਕੇ ਖੁਰਾਕ ਜ਼ਿਆਦਾ ਖਾਊਗਾ ਤਾਂ ਉਨਾ ਹੀ ਜ਼ਿਆਦਾ ਅੱਗੇ ਬੂਟਾ ਵਧੂ ਫੁੱਲੂਗਾ। ਜਿੰਨਾ ਵਧੂ ਫੁੱਲੂਗਾ ਤਾਂ ਉਨਾ ਹੀ ਉਹ ਬੂਟੇ ਨੇ ਝਾੜ ਦੇ ਵਿੱਚ ਵਾਧਾ ਕਰਨਾ।
ਠੀਕ ਹੈ ਜੀ। ਸਰ, ਇੱਕ ਤੁਸੀਂ ਇਹ ਕਹਿ ਰਹੇ ਹੋ ਕਿ ਇਹ ਵੈਰਾਈਟੀ ਹੈ ਜਿਹੜੀ F1 ਹਾਈਬ੍ਰਿਡ ਇੰਦਰਾ ਵੈਰਾਈਟੀ ਆ, ਇਹਦੀ ਖਾਸੀਅਤ ਕੀ ਆ?
ਹਾਂਜੀ।
ਇੰਦਰਾ ਵੈਰਾਈਟੀ ਤਾਂ ਤਕਰੀਬਨ ਸਾਰੇ ਹੀ ਆਪਣੇ ਫਾਰਮਰ ਨੇ ਜਿਹੜੇ ਲਾਉਂਦੇ ਹੋਣਗੇ।
ਓਕੇ।
ਇਹਦੀ ਕੀ ਖਾਸੀਅਤ ਹੈ ਜੀ?
ਸਾਡੀ ਬੀਜ ਬੀਜਣ ਦੇ ਸਾਡਾ ਬਹੁਤ ਪੁਰਾਣਾ ਤਜਰਬਾ ਹੈ।
ਜੀ।
ਔਰ ਨੰਬਰ 1 ਅਸੀਂ ਸੀਡ ਟਰੀਟਮੈਂਟ ਕਰਕੇ ਬੀਜਦੇ ਹਾਂ, ਜਿਹੜੀ ਕਿ ਆਮ ਬੀਜਾਂ ਨਾਲ ਬਿਲਕੁਲ ਵੱਖਰਾ ਹੈ।
ਜੀ। ਜੀ।
ਔਰ ਦੂਜਾ ਨੰਬਰ, ਮਸ਼ੀਨ ਦੇ ਅਸੀਂ ਬੀਜ ਬੜਾ ਡੂੰਘਾ ਬੀਜਦੇ ਹਾਂ।
ਜੀ।
ਡੂੰਘਾ ਹੋਣ ਕਰਕੇ ਉਹਦੇ ਜੜ ਦਾ ਵਿਕਾਸ ਬਹੁਤ ਜ਼ਿਆਦਾ ਹੁੰਦਾ ਜੀ।
ਜੀ।
ਜਿੰਨਾ ਜੜ ਦਾ ਵਿਕਾਸ ਜ਼ਿਆਦਾ ਹੋਊਗਾ ਤਾਂ ਬੂਟਾ ਉਨਾ ਹੀ ਵਧੀਆ ਹੁੰਦੜ ਹੇਲ, ਉਹਦੀ ਫਸਲ ਹੁੰਦੜ ਹੇਲ ਔਰ ਉਹਦਾ ਫਲ ਜਿਹੜਾ ਵਧੀਆ ਮੋਟਾ ਬਣਾਉਂਦੀ ਹੈ।
ਵਧੀਆ ਹੋਊਗਾ। ਜੀ।
ਜੇ ਕਿ ਬੂਟੇ ਦਾ ਬੂਟਾ ਇੱਥੇ ਹੀ ਕਮਜ਼ੋਰ ਹੈ, ਉਹਨੇ ਬੂਟੇ ਨੇ ਫਸਲ ਵਧੀਆ ਨਹੀਂ ਬਣਾਉਣੀ, ਨਾ ਉਹਨੇ ਫਲ ਅੱਗੇ ਜ਼ਿਆਦਾ ਵਧੀਆ ਬਣਾਉਣਾ।
ਜੀ। ਮਤਲਬ ਜੋ ਤੁਸੀਂ ਇਹਨੂੰ
ਬੀਜ ਦੀ ਕੁਆਲਿਟੀ ਤੋਂ ਵੀ ਜ਼ਿਆਦਾ ਉਹਦੀ ਟੈਕਨੋਲੋਜੀ ਉਹਦੀ, ਟੈਕਨੀਕ ਉਹਦੀ ਸਾਡੀ ਐਡਵਾਂਸ ਟੈਕਨੀਕ ਹੈ।
ਇਹਦਾ ਮਤਲਬ ਇਹ ਕਿ ਇੱਕ ਇੰਦਰਾ ਸੀਡ ਆ ਜਿਹੜਾ, ਤੇ ਇੱਕ ਉਹਦਾ ਸੁਮੇਲ ਹੋ ਗਿਆ, ਇੱਕ ਤੁਹਾਡੇ ਤਜਰਬੇ ਦਾ ਸੁਮੇਲ ਹੋ ਗਿਆ, ਤੇ ਇਹ ਦੋਨਾਂ ਦਾ ਸੁਮੇਲ ਰਲ ਕੇ ਇਹਦਾ ਫਾਇਦਾ ਜਿਹੜਾ ਉਹ ਕਿਸਾਨ ਵੀਰਾਂ ਨੂੰ ਬਹੁਤ ਵਧੀਆ ਹੋਏਗਾ ਤੇ ਤੁਹਾਡਾ ਤਜਰਬਾ ਜਿਹੜਾ ਉਹ ਵੀ ਕਿਸਾਨ ਵੀਰ ਲਾਹਾ ਲੈਣਗੇ ਉਹਦਾ।
ਬਿਲਕੁਲ ਜਿਹੜੇ ਵੀ ਕਿਸਾਨ ਵੀਰ ਘਰੇ ਪਨੀਰੀ ਤਿਆਰ ਕਰਦੇ ਨੇ ਔਰ ਸਾਡੀ ਪਨੀਰੀ ਬਰਾਬਰ ਲਾ ਕੇ ਦੇਖਿਓ, ਤੁਹਾਨੂੰ ਝਾੜ ਦੇ ਵਿੱਚ 20-25% ਸਾਡਾ ਝਾੜ ਜ਼ਿਆਦਾ ਆਊਗਾ।
ਜੀ। ਜੀ।
ਉਹ ਬੂਟੇ ਤੋਂ ਪਤਾ ਚੱਲ ਜਾਣਾ ਵੀ ਮੈਂ ਸਾਡੀ ਕੁਆਲਿਟੀ ਦੇ ਵਿੱਚ, ਪਨੀਰੀ ਦੇ ਵਿੱਚ ਕੀ ਜ਼ਿਆਦਾ ਫਰਕ ਆ ਰਿਹਾ।
ਜੀ ਜੀ ਜੀ।
ਚਾਹੇ ਜਿਹੜੇ ਲੋਕਾਂ ਨੇ, ਕਿਸਾਨ ਵੀਰਾਂ ਨੇ ਬੀਜੀ ਹੈ, ਤਾਂ ਭਾਵੇਂ ਸਾਡੇ ਕੋਲੋਂ 1000 2000 ਬੂਟਾ ਲਿਜਾ ਕੇ ਉਹ ਤਜਰਬਾ ਕਰੋ, ਤੁਹਾਨੂੰ ਖੁਦ ਆਪਣੇ ਆਪ ਪਤਾ ਲੱਗ ਜਾਊ ਵੀ ਸਾਡਾ ਉਹਦੇ ਨਾਲੋਂ ਦੂਜੇ ਨਾਲੋਂ ਕੀ ਫਰਕ ਆ ਰਿਹਾ, ਜਿਹੜੀ ਤੁਸੀਂ ਆਪਣੇ ਘਰੇ ਪਨੀਰੀ ਤਿਆਰ ਕੀਤੀ ਹੋਈ ਹੈ।
ਜੀ, ਜੀ। ਹਾਂਜੀ ਕਿਸਾਨ ਵੀਰੋ, ਤੁਹਾਨੂੰ ਹੋਰ ਕੋਈ ਵੀ ਜਾਣਕਾਰੀ ਲੈਣ ਸੰਬੰਧੀ ਸਾਡਾ ਪਤਾ ਨੋਟ ਕਰੋ ਜੀ, Malerkotla Seed Store, Mullanpur ਦਾਖਾ, ਜ਼ਿਲ੍ਹਾ ਲੁਧਿਆਣਾ। ਸਾਡਾ ਫੋਨ ਨੰਬਰ ਜੀ 9814437716 ਜੀ।